Snow Music Studio. Snow Music Studio.
Shri Satinder Singh S S P ਜ਼ਿਲ੍ਹਾ S S Nagar Mohali, Doctor Ravjot Grewal I P S S P City Rural ਅਤੇ D S P Shri Amroz Singh sub division Zirakpur ਜੀ ਦੀ ਅਗਵਾਈ ਵਿੱਚ ਜ਼ਿਲ੍ਹਾ ਦੇ ਅੰਦਰ ਹੋ ਰਹੀਆਂ ਗੈਰ ਕਾਨੂੰਨੀ ਘਟਨਾਵਾਂ, ਜੋ ਕਾਨੂੰਨ ਵਿਰੋਧੀ ਅਨਸਰ ਹਨ, ਉਹਨਾਂ ਨੂੰ ਕਾਬੂ ਕਰਨ ਲਈ ਮੁਹਿੰਮ ਚਲਾਈ ਗਈ ਸੀ। ਕੱਲ੍ਹ ਦੇਰ ਰਾਤ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਰਾਇਲ ਅਸਟੇਟ ਗਰੁੱਪ ਦੇ ਅੰਦਰ ਇੱਕ ਬਿਲਡਿੰਗ ਬਣ ਰਹੀ ਹੈ, ਉੱਥੇ ਕੁਝ ਵਿਅਕਤੀ ਜਿਹੜੇ ਇੱਕ ਆਪਣੇ ਆਪ ਨੂੰ ਮਾਈਨਿੰਗ ਡਿਪਾਰਟਮੈਂਟ ਤੋਂ ਦੱਸਦੇ ਸੀ ਤੇ ਉਹ ਪਿਛਲੇ ਇੱਕ ਹਫ਼ਤੇ ਤੋਂ ਬਾਰਾਂ ਤਰੀਕ ਤੋਂ ਲਗਾਤਾਰ ਤੇ ਜਬਰੀ ਵਸੂਲ ਕੇ ਉਹਨਾਂ ਤੋਂ ਡਰਾ ਧਮਕਾ ਕੇ ਸਤਾਰਾਂ ਹਜ਼ਾਰ ਰੁਪਏ ਲੈਂਦੇ ਆ। ਤੇ ਉਹਨਾਂ ਦੇ ਅਹ, ਜਿਹੜੇ ਉੱਥੇ ਅਹ, ਕਰਤਾ ਹੈਗੇ ਨੇ ਸਰ ਬਲਦੇਵ ਸਿੰਘ, ਉਹਨਾਂ ਦੀ ਸਟੇਟਮੈਂਟ ਤੇ ਰਾਤੀ ਇੱਕ ਕੇਸ ਰਜਿਸਟਰਡ ਕੀਤਾ ਗਿਆ। ਜੋ ਜਬਰੀ ਪ੍ਰਾਪਤ ਕਰਦੇ ਸੀ ਉਹ ਪੰਜ ਵਿਅਕਤੀ, ਇੱਕ ਗੈਂਗ ਜਿਹੜਾ ਸਮੇਤ ਇੱਕ ਬਲੈਰੋ ਗੱਡੀ ਚਿੱਟੇ ਰੰਗ ਦੀ, ਜਿਹਦਾ ਨੰਬਰ ਪੀਬੀ ਜਿਹਦਾ ਨੰਬਰ ਸੀ ਜੇ ਕੇ ਗਿਆਰਾਂ ਸੀ ਸੱਠ ਪੱਚੀ, ਉਹਨੂੰ ਤੇ ਉਹਦੇ ਉੱਤੇ ਪੰਜ ਸਵਾਰ ਬੰਦਿਆਂ ਨੂੰ ਜਿਹੜਾ ਕਾਬੂ ਕਰ ਲਿਆ ਇਸੇ ਬਲਜਿੰਦਰ ਸਿੰਘ ਦੀ ਟੀਮ ਨੇ। ਜਿਹਦੇ 'ਚ ਉਹਦਾ ਇਸ ਟੀਮ ਦਾ ਜਿਹੜਾ ਗੈਂਗ ਹੈ, ਉਹਦਾ ਰਿੰਗ ਲੀਡਰ ਹੈਗਾ ਰਜੀਵ ਕੁਮਾਰ ਉਰਫ ਕਾਕਾ ਤੇ ਉਹਦੇ ਨਾਲ ਨਰਿੰਦਰ ਸਿੰਘ, ਰਮਨ ਕੁਮਾਰ, ਮਨੋਜ ਉਰਫ ਮੌਂਟੀ ਅਤੇ ਜਸਵਿੰਦਰ ਉਰਫ ਮੰਗੂ। ਇਹਨਾਂ ਨੂੰ ਅੱਜ ਅਦਾਲਤ ਵਿੱਚ ਪੇ- ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀਗਾ। ਦੋਸ਼ੀਆਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਦੌਰਾਨ ਇਨਵੈਸਟੀਗੇਸ਼ਨ ਇਹ ਗੱਲ ਕਲੀਅਰ ਕੀਤੀ ਜਾਵੇਗੀ ਕਿ ਇਹ ਬੰਦੇ ਜਿਹੜੇ ਆ ਪੰਜ ਫੜੇ ਗਏ ਗੈਂਗ ਦੇ ਮੈਂਬਰ, ਇਹਨਾਂ ਨੂੰ ਕੌਣ ਚਲਾ ਰਿਹਾ, ਇਹਦੇ ਕਿਹਦੇ ਕਿਹਦੇ ਹਿੱਸੇਦਾਰ ਹੈ, ਕਿੰਨੇ ਵਿਅਕਤੀਆਂ ਤੋਂ ਇਸੇ ਤਰ੍ਹਾਂ ਡਰਾ ਧਮਕਾ ਕੇ ਇਹਨਾਂ ਨੇ ਜਬਰੀ ਵਸੂਲੀ ਕੀਤੀ ਹੈ। ਇਹ ਸਾਰੇ ਫੈਕਟ ਜਿਹੜੇ ਔਨ ਰਿਕਾਰਡ ਕਰਕੇ ਇਹਨਾਂ ਤੇ ਲੀਗਲੀ ਹੋਰ ਨੈਕਸਟ ਵੀ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਕੋਈ ਨਗਦੀ ਬਰਾਮਦ ਹੋਈ ਹੈ ਸਰ ਇਹਨਾਂ ਕੋਲ?
ਅਜੇ ਕਰ ਰਹੇ ਹਾਂ ਜੀ, ਕਰ ਤੇ ਅਰੈਸਟ ਕੀਤੇ ਸੀਗੇ, ਅੱਜ ਹੀ ਰਿਮਾਂਡ ਹਾਸਲ ਕੀਤਾ। ਇਹਦੀ ਇਨਵੈਸਟੀਗੇਸ਼ਨ ਪ੍ਰੋਪਰ ਕਰਕੇ ਤੁਹਾਨੂੰ ਨੈਕਸਟ ਬਾਕੀ।
ਜਿੱਦਾਂ ਸਰ ਇਹ ਗੱਡੀ ਦਾ ਨੰਬਰ ਜੇ ਕੇ ਦਾ, ਇਹ ਬੰਦੇ ਆਪਣੇ ਪੰਜਾਬ ਦੇ ਕਿ ਜੇ ਕੇ?
ਨਹੀਂ, ਬੰਦੇ ਪੰਜਾਬ ਦੇ ਹੈਗੇ ਨੇ। ਜਿਹੜਾ ਇਹਨਾਂ ਦਾ ਅਹ, ਰਜੀਵ ਕੁਮਾਰ ਕਾਕਾ ਹੈਗਾ, ਇਹ ਖਰੜ ਦਾ ਰਹਿਣ ਵਾਲਾ ਹੈ, ਇਹਦੇ ਲਾਗੇ ਮੱਛਲੀ ਕਲਾਂ ਪਿੰਡ ਹੈ। ਜਿਹੜਾ ਨਰਿੰਦਰ ਹੈ, ਗੜ੍ਹਸ਼ੰਕਰ ਚ ਹੈ, ਹੁਸ਼ਿਆਰਪੁਰ ਡਿਸਟ੍ਰਿਕਟ 'ਚ। ਰਮਨ ਕੁਮਾਰ ਵੀ ਅ, ਪਟਿਆਲਾ ਪਿੰਡ ਹੈ ਖਰੜ ਦੇ ਲਾਗੇ। ਮਨੋਜ ਮੌਂਟੀ, ਇਹ ਵੀ ਮੱਛਲੀ ਕਲਾਂ ਦਾ ਰਹਿਣ ਵਾਲਾ ਹੈ ਖਰੜ ਲਾਗੇ, ਤੇ ਜਸਵਿੰਦਰ ਮੰਗੂ ਜੋ ਗਾਦਰੀ ਨਗਰ ਹੈ ਸ਼ੰਭੂ ਲਾਗੇ।
ਇਹ ਉੱਥੋਂ ਦੇ ਹੈਗੇ ਨੇ ਸਾਡੇ ਕੋਲ।
ਤੇ ਗੱਡੀ ਇਹਨਾਂ ਕੋਲ ਉੱਥੇ?
ਗੱਡੀ ਦਾ ਨੰਬਰ ਜੇਕੇ ਦਾ ਹੈਗਾ, ਇਹਨੂੰ ਵੀ ਵੈਰੀਫਾਈ ਕੀਤਾ ਜਾਊਗਾ ਔਰ ਜਿਹੜੇ ਦੋਸ਼ੀ ਹੈ, ਇਹਨਾਂ ਦਾ ਪਿਛੋਕੜ ਦਾ ਜਿਹੜਾ ਰਿਕਾਰਡ ਉਹ ਵੀ ਲੈ ਰਹੇ ਆ ਕਿ ਇਹਨਾਂ ਦੇ ਪਹਿਲਾਂ ਵੀ ਕਿਸੇ ਕ੍ਰਿਮੀਨਲ ਗੈਂਗ ਨਾਲ ਕੋਈ ਸੰਬੰਧ ਹੈਗਾ ਜਾਂ ਕਿਸ ਤਰ੍ਹਾਂ ਹੈਗਾ।
ਇਹ ਮਾਈਨਿੰਗ ਵਿਭਾਗ ਦੇ ਅਫਸਰ ਦੱਸਦੇ ਸੀ ਆਪਣੇ ਨੂੰ, ਕੀ ਦੱਸਦੇ ਸੀਗੇ?
ਨਹੀਂ, ਉਹਨਾਂ ਦੇ ਦੱਸਦੇ ਸੀ ਅਸੀਂ ਉਹਨਾਂ ਦੇ EMPLOYEE ਹਾਂ, ਜਦੋਂ ਕਿ ਅਹ, ਇਹਨਾਂ ਕੋਲ ਇਸ ਤਰ੍ਹਾਂ ਦੀ ਕੋਈ ਆਈਡੀ, ਕੋਈ ਅਥਾਰਟੀ ਨਹੀਂ ਹੈ।
EMPLOYEE ਦੱਸਦੇ ਸੀਗੇ।
ਇਸੇ ਕਰਕੇ ਇਹਨਾਂ ਦੇ ਖਿਲਾਫ ਜਿਹੜਾ ਹੈ ਅਸੀਂ
ਇਹਨਾਂ ਵੀ ਇਹਨਾਂ ਚੋਂ ਕੋਈ ਮੁਲਾਜ਼ਮ ਵੀ ਹੈਗਾ ਜਾਂ ਸਰਕਾਰੀ ਮੁਲਾਜ਼ਮ ਆ ਜਾਂ ਕੁਛ ਇਹਨਾਂ 'ਚ?
ਨਹੀਂ, ਅਜੇ ਇਹਨੂੰ ਰਿਕਾਰਡ ਲੈ ਰਹੇ ਹਾਂ ਅਸੀਂ ਇਹਨਾਂ ਦਾ। ਸਾਨੂੰ ਇਹਨੇ ਇਸ ਤਰ੍ਹਾਂ ਦਾ ਕੋਈ ਡਾਕੂਮੈਂਟ ਪੇਸ਼ ਨਹੀਂ ਕੀਤਾ ਗਾ, ਨਾ ਇਹਨਾਂ ਨੇ ਆਪਣੇ ਬਾਰੇ ਤੇ ਨਾ ਹੀ ਆਪਣੇ ਕਿਸੇ ਇਸ ਜਿਹੜਾ ਮਾਈਨਿੰਗ ਡਿਪਾਰਟਮੈਂਟ ਦਾ ਕੋਈ ਅਥਾਰਟੀ ਹੈਗੀ ਆ।